ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਫਿਰਤ ਫਿਰਤ ਪ੍ਰਭ ਆਇਆ, ਪਰਿਆ ਤਉ ਸ਼ਰਨਾਏ। ਨਾਨਕ ਕੀ ਪ੍ਰਭ ਬੇਨਤੀ, ਆਪਣੀ ਭਗਤੀ ਲਾਏ। ਆਏ ਪ੍ਰਭ ਸ਼ਰਨਾਗਤੀ, ਕਿਰਪਾ ਨਿਧ ਦਿਆਲ। ਏਕ ਅੱਖਰ ਹਰ ਮਨ ਬਸਤ, ਨਾਨਕ ਹੋਤ ਨਿਹਾਲ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਕਈ ਕੋਟ ਭਏ ਅਭਿਮਾਨੀ, ਕਈ ਕੋਟ ਅੰਧ ਅਗਿਆਨੀ, ਕਈ ਕੋਟ ਕਿਰਪਨ ਕਠੋਰ, ਕਈ ਕੋਟ ਅਭੇਗੇ ਆਤਮ ਨਿਕੋਰ, ਕਈ ਕੋਟ ਪਰ ਦਰਬ ਕੋ ਹਿਰੇ, ਕਈ ਕੋਟ ਪਰ ਦੂਖ ਨ ਕਰੇ, ਕਈ ਕੋਟ ਮਾਇਆ ਸ਼ਰਮ ਮਾਹੇ, ਕਈ ਕੋਟ ਪਰਦੇਸ ਪਰਮਾਹੇ। ਜਿਤ ਜਿਤ ਲਾਵੋ ਤਿਤ ਤਿਤ ਲੱਗਣਾ, ਨਾਨਕ ਕਰਤੇ ਕੀ ਜਾਣੈ ਕਰਤਾ ਰਚਨਾ। ਜਿਤ ਜਿਤ ਲਾਵੋ ਤਿਤ ਤਿਤ ਲੱਗਣਾ, ਨਾਨਕ ਕਰਤੇ ਕੀ ਜਾਣੈ ਕਰਤਾ ਰਚਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਗੁਰੂ ਪਿਆਰੇ, ਗੁਰੂ ਸਵਾਰੇ, ਸਤਸੰਗੀ ਜਨੋ, ਰੋਜ਼ਾਨਾ ਦੀ ਤਰ੍ਹਾਂ ਪਾਤਸ਼ਾਹ ਜੀ ਕੀ ਅਪਾਰ ਕਿਰਪਾ ਬਖਸ਼ਿਸ਼ ਦਾ ਸਦਕਾ ਅੰਮ੍ਰਿਤ ਵੇਲੇ ਦੇ ਦੀਵਾਨਾਂ ਵਿਖੇ ਹਾਜ਼ਰੀਆਂ ਲਵਾ ਰਹੇ ਹਾਂ। ਆਓ ਲੜੀਵਾਰ ਗੁਰਬਾਣੀ ਦੀ ਵਿਚਾਰ ਨਾਲ ਜੁੜਨਾ ਕਰੀਏ ਜੀ। ਆਪਾਂ ਲੜੀਵਾਰ ਸ਼ਬਦ ਦੀ ਵਿਚਾਰ ਕਰਦੇ ਹੋਏ ਸ੍ਰੀ ਸੁਖਮਨੀਸਾਹਿਬ ਜੀ ਦੀ 10ਵੀਂ ਅਸ਼ਟਪਦੀ ਤੇ ਪਹੁੰਚੇ ਹਾਂ।
10ਵੀਂ ਅਸ਼ਟਪਦੀ ਦੇ ਦੂਸਰੇ ਪਦੇ ਦਾ ਪਾਠ ਆਪ ਜੀ ਨੇ ਸਰਵਣ ਕੀਤਾ। ਆਓ, ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਇਸ ਪਵਿੱਤਰ ਬਾਣੀ ਰਾਹੀਂ ਸਾਨੂੰ ਕੀ ਉਪਦੇਸ਼ ਬਖਸ਼ਿਸ਼ ਕਰਦੇ ਹਨ, ਆਰੰਭ ਕਰਕੇ ਸਰਵਣ ਕਰੀਏ। ਉਸ ਤੋਂ ਪਹਿਲਾਂ ਆਪਣੀਆਂ ਅਤੇ ਦਾਸ ਦੀਆਂ ਗੁਰੂ ਚਰਨਾਂ ਵਿੱਚ ਲਵਾਓ ਹਾਜ਼ਰੀਆਂ। ਗੁਰੂ ਕਾ ਬਖਸ਼ਿਆ ਫਤਿਹ ਦਾ ਨਾਅਰਾ ਕਰੋ ਬੁਲੰਦ, ਗੱਜ ਕੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਕਈ ਕੋਟ ਭਏ ਅਭਿਮਾਨੀ, ਕਈ ਕੋਟ ਅੰਧ ਅਗਿਆਨੀ। ਸਤਿਗੁਰੂ ਪਾਤਸ਼ਾਹ ਜੀ ਅਕਾਲ ਪੁਰਖ ਕਰਤੇ ਦੀ ਇਹ ਸ੍ਰਿਸ਼ਟੀ ਦੀ ਰਚਨਾ ਦਾ ਵਿਖਿਆਨ ਕਰਦੇ ਹੋਏ ਬਖਸ਼ਿਸ਼ ਕਰ ਰਹੇ ਹਨ ਦੂਸਰੇ ਪਦੇ ਵਿੱਚ ਕਿ ਇਹ ਸੰਸਾਰ ਦੇ ਵਿੱਚ ਕਰੋੜਾਂ ਹੀ ਲੋਕ ਐਸੇ ਹਨ ਜੋ ਬੜੇ ਹੰਕਾਰੀ ਹੋਏ ਹੈ ਬੈਠੇ ਹਨ ਕਿ ਮੇਰੇ ਵਰਗਾ ਕੋਈ ਨਹੀਂ। ਕਿਸੇ ਨੂੰ ਰੂਪ ਰੰਗ ਦਾ, ਕਿਸੇ ਨੂੰ ਸੰਪਤੀ ਦਾ, ਕਿਸੇ ਨੂੰ ਰਿਸ਼ਤੇਦਾਰ ਸਾਕ ਸੰਬੰਧੀ ਧੀਆਂ ਪੁੱਤਰਾਂ ਦਾ, ਕਿਸੇ ਨੂੰ ਆਪਣੇ ਗੁਣਾਂ ਦਾ ਹੰਕਾਰ ਹੈ। ਜਿਸ ਤਰ੍ਹਾਂ ਪ੍ਰੀਤਮ ਦਾ ਬਚਨ ਹੈ, ਕਹੂੰ ਫੂਲ ਰਾਜਾ ਹਵੈ ਬੈਠਾ, ਕਹੂੰ ਸਿਮਟ ਭਇਓ ਸ਼ੰਕਰ ਇਕੈਠਾ। ਉਸ ਪਰਮੇਸ਼ਰ ਦੀ ਐਸੀ ਰਚਨਾ ਹੈ, ਕਿਤੇ ਰਾਜਾ ਬਣ ਕੇ ਹੰਕਾਰੀ ਹੋਇਆ ਬੈਠਾ ਹੈ, ਫੁੱਲਿਆ ਬੈਠਾ ਹੈ, ਕਿਤੇ ਸਾਧੂਆਂ ਦੀ ਤਰ੍ਹਾਂ ਸਮਾਧੀਆਂ ਵੀ ਲਾਈ ਬੈਠਾ। ਇਹ ਸਾਰੇ ਉਸ ਪਰਮੇਸ਼ਰ ਦੇ ਰੰਗ ਹਨ। ਪਰ ਪਾਤਸ਼ਾਹ ਜੀ ਇਸ ਕੁਦਰਤ ਦੀ ਮਹਿਮਾ ਕਰਦੇ ਹੋਏ ਕਹਿ ਰਹੇ ਹਨ ਕਿ ਕਰੋੜਾਂ ਹੀ ਲੋਕ ਹੰਕਾਰ ਦੇ ਵਿੱਚ ਰਹਿ ਰਹੇ ਹਨ ਕਿ ਮੇਰੇ ਵਰਗਾ ਕੋਈ ਨਹੀਂ, ਔਰ ਕਈ ਕੋਟ ਅੰਧ ਅਗਿਆਨੀ, ਤੇ ਕਈ ਅਗਿਆਨਤਾ ਕਰਕੇ ਅੰਨ੍ਹੇ ਹਨ, ਭਾਵ ਜਿਨ੍ਹਾਂ ਨੂੰ ਆਪਣੇ ਆਤਮਿਕ ਸਰੂਪ ਦਾ ਗਿਆਨ ਹੀ ਨਹੀਂ, ਜਿਨ੍ਹਾਂ ਨੂੰ ਇਹ ਪਤਾ ਹੀ ਨਹੀਂ ਕਿ ਅਸੀਂ ਕੌਣ ਆ, ਕਿੱਥੋਂ ਆਏ ਆ, ਦੁਨੀਆ 'ਚ ਕੀ ਲੈਣ ਆਏ ਆ, ਜਿਨ੍ਹਾਂ ਨੂੰ ਇਸ ਗੱਲ ਦਾ ਜਰਾ ਜਿੰਨਾ ਵੀ ਗਿਆਨ ਨਹੀਂ। ਕਰੋੜਾਂ ਹੀ ਐਸੇ ਲੋਕ ਵੀ ਜੀਵਨ ਖਤਮ ਕਰਕੇ ਚਲੇ ਜਾਂਦੇ ਹਨ ਦੁਨੀਆ ਦੇ ਵਿੱਚੋਂ। ਕਈ ਕਰੋੜ ਕਿਰਪਨ ਕਠੋਰਾ, ਕਰੋੜਾਂ ਹੀ ਐਸੇ ਲੋਕ ਹਨ ਜਿਹੜੇ ਦਾਨ ਪੁੰਨ ਵੱਲੋਂ ਬੜੇ ਕੰਜੂਸ ਹਨ, ਹਿਰਦੇ ਵਿੱਚ ਬੜੀ ਕਠੋਰਤਾ ਹੈ, ਕਰੜੇ ਬਚਨ ਬੋਲਦੇ ਹਨ।
ਔਰ ਕਿਸੇ ਦਾ ਭਲਾ ਨਹੀਂ ਕਰ ਸਕਦੇ, ਕਿਸੇ ਦਾ ਤਾਂ ਛੱਡੋ, ਖੁਦ ਆਪਣਾ ਵੀ ਨਹੀਂ ਕਰਦੇ। ਜਿਸ ਤਰ੍ਹਾਂ ਕਿਸੇ ਕੰਜੂਸ ਦੇ ਕੋਲ ਬਹੁਤ ਮਾਇਆ ਹੋਵੇ, ਉਹ ਖਾ ਨਹੀਂ ਸਕਦਾ, ਉਸ ਨੂੰ ਸਾਂਭ ਕੇ ਰੱਖੀ ਰੱਖਦਾ। ਔਰ ਪਾਤਸ਼ਾਹ ਜੀ ਦਾ ਬਚਨ ਹੈ, ਸੂਮਹਿ ਧਨ ਰਾਖਣ ਕੋ ਦੀਆ, ਮੁਗਧ ਕਰੈ ਧਨ ਮੇਰਾ। ਜਮ ਕਾ ਡੰਡ ਮੂੰਡ ਮੈਂ ਲਾਗੈ, ਖਿਨ ਮੈਂ ਕਰੈ ਨਿਬੇਰਾ। ਇਹ ਸੂਮ ਬੰਦਾ, ਕੰਜੂਸ ਬੰਦਾ ਜਿਹੜਾ ਹੈ, ਉਹ ਮਾਇਆ ਨੂੰ ਸਾਂਭ ਸਾਂਭ ਕੇ ਰੱਖੀ ਜਾਂਦਾ ਹੈ ਕਿ ਇਹ ਮੇਰੀ ਹੈ, ਇਹ ਮੇਰੀ ਹੈ। ਅਸਲ ਵਿੱਚ ਰੱਬ ਨੇ ਉਹਦੀ ਡਿਊਟੀ ਇਸੇ ਕਰਕੇ ਲਾਈ ਹੈ ਵੀ ਤੂੰ ਖਾ ਨਹੀਂ ਸਕਦਾ। ਤੋ ਕਰੋੜਾਂ ਹੀ ਐਸੇ ਲੋਕ ਹਨ ਜਿਹੜੇ ਹਿਰਦੇ ਕਰਕੇ ਬੜੇ ਕਠੋਰ ਹੈ, ਕਿਸੇ ਦੀ ਭਲਾ ਕਰਨ ਦੇ ਪ੍ਰਥਾਏ ਬੜੇ ਕੰਜੂਸ ਹੈ। ਕਈ ਕੋਟ ਅਭਿੱਗ ਆਤਮ ਨਿਕੋਰ, ਕਰੋੜਾਂ ਹੀ ਐਸੇ ਵੀ ਲੋਕ ਹਨ ਜੋ ਪ੍ਰਭੂ ਦੇ ਪ੍ਰੇਮ ਰਸ ਤੋਂ ਅਭਿੱਜ ਹਨ, ਭਾਵ ਜਿਨ੍ਹਾਂ ਨੂੰ ਪਤਾ ਹੀ ਨਹੀਂ ਆਪਣੇ ਆਤਮਿਕ ਰਸ ਦਾ, ਔਰ ਵਿਸ਼ੇਸ਼ ਕਰਕੇ ਉਹ ਇਸ ਗੱਲ ਤੋਂ ਕੋਰੇ ਹਨ। ਭਾਵ ਨਕੋਰ ਮਤਲਬ ਕੋਰੇ, ਜਮਾਂ ਹੀ ਕੋਰੇ, ਜਿਨ੍ਹਾਂ ਨੂੰ ਪਤਾ ਹੀ ਨਹੀਂ ਹੈ ਕਿ ਅਸੀਂ ਕੌਣ ਆ, ਕੀ ਲੈਣ ਆਏ ਆ, ਸਾਡਾ ਅਸਲੀ ਸਰੂਪ, ਨਿੱਜ ਸਰੂਪ ਕੀ ਹੈ। ਬਹੁਤ ਸਾਰੇ ਕਰੋੜਾਂ ਹੀ ਜੀਵ ਇਸੇ ਤਰ੍ਹਾਂ ਹੀ ਜੀਵਨ ਬਤੀਤ ਕਰਕੇ ਦੁਨੀਆ ਤੋਂ ਚਲੇ ਜਾਂਦੇ ਆ। ਕਈ ਕੋਟ ਪਰ ਦਰਬ ਕੋ ਰਹੇ, ਕਈ ਕਰੋੜਾਂ ਲੋਕ ਦੂਸਰੇ ਦੀ ਮਾਇਆ ਖੋਹਣ ਤੇ ਲੱਗੇ ਹੋਏ ਹੈ, ਪਰਾਏ ਧਨ ਨੂੰ ਚੁਰਾਉਂਦੇ ਹਨ। ਔਰ ਇਹਦੇ ਵਿੱਚ ਪਰਾਏ ਧਨ ਕਈ ਤਰ੍ਹਾਂ ਦਾ ਹੈ, ਕਿਸੇ ਦੇ ਰੂਪ ਰੰਗ ਦੀ ਚੋਰੀ ਕਰਨੀ, ਮਤਲਬ ਕਿਸੇ ਦੇ ਰੂਪ ਨੂੰ ਦੇਖ ਕੇ ਉਸ ਦੇ ਪਰਥਾਏ ਮਾੜਾ ਸੋਚਣਾ, ਜਾਂ ਕਿਸੇ ਦੀ ਸੰਪਤੀ ਦਾ, ਕਿਸੇ ਦੇ ਧਨ ਦਾ ਗੁਰੂ ਪਿਆਰੋ ਚੋਰੀ ਕਰਨਾ, ਐਸੇ ਵੀ ਲੋਕਾਂ ਦਾ ਘਾਟਾ ਨਹੀਂ ਹੈ। ਦੁਨੀਆ ਬਹੁਤ ਤਰ੍ਹਾਂ ਦੀ ਪਈ ਹੈ, ਕਰੋੜਾਂ ਹੀ ਲੋਕ ਪਰਾਈ ਮਾਇਆ ਨੂੰ ਚੁਰਾਉਂਦੇ ਹਨ। ਕਈ ਕੋਟ ਪਰ ਦੁੱਖ ਨਾ ਕਰੇ, ਔਰ ਕਰੋੜਾਂ ਹੀ ਐਸੇ ਵੀ ਲੋਕ ਹਨ ਕਿ ਦੂਸਰਿਆਂ ਵਿੱਚ ਔਗਣ ਕੱਢਦੇ ਆ। ਜਿਵੇਂ ਕਹਾਵਤ ਹੈ ਸਾਡੇ ਮਾਲਵੇ ਦੀ, ਆਪਣੀਆਂ ਕੱਛ ਵਿੱਚ, ਦੂਜੇ ਦੀਆਂ ਹੱਥ ਵਿੱਚ। ਇਹ ਚੁਗਲੀ ਨਿੰਦਿਆ ਨੂੰ ਹੀ ਕਿਹਾ ਹੈ ਕਿ ਆਪਦੀਆਂ ਗਲਤੀਆਂ ਛੁਪਾ ਕੇ ਰੱਖਣੀਆਂ, ਕੱਛ 'ਚ ਦੇ ਕੇ ਰੱਖਣੀਆਂ, ਦੂਜਿਆਂ ਦੀਆਂ ਹੱਥ ਵਿੱਚ ਫੜ ਕੇ ਲੋਕਾਂ ਨੂੰ ਦੱਸਦੇ ਫਿਰਨਾ।
ਐਸੇ ਅਨੇਕਾਂ ਹੀ ਲੋਕ ਹਨ ਜਿਹੜੇ ਕਿ ਦੂਸਰਿਆਂ ਦੇ ਔਗਣਾਂ ਨੂੰ ਜ਼ਿਆਦਾ ਚਿਤਾਰਦੇ ਹਨ ਜਾਂ ਐਵੇਂ ਦੂਸਰਿਆਂ ਵਿੱਚ ਗਲਤੀਆਂ ਕੱਢੀ ਜਾਂਦੇ ਆ ਆਪਣੇ ਆਪ ਨੂੰ ਸਿਆਣਾ ਦੱਸਣ ਦੇ ਲਈ ਕਿ ਮੇਰੇ ਵਰਗਾ ਸਿਆਣਾ ਕੋਈ ਨਹੀਂ ਗਾ। ਕਈ ਕੋਟ ਪਰ ਦੁੱਖ ਨ ਕਰਹਿ, ਕਈ ਕੋਟ ਮਾਇਆ ਸ਼ਰਮ ਮਾਹੇ। ਕਰੋੜਾਂ ਹੀ ਐਸੇ ਲੋਕ ਹਨ ਜੋ ਮਾਇਆ ਦੇ ਇਕੱਠੀ ਕਰਨ ਵਿੱਚ ਯਤਨ ਕਰਦੇ ਰਹਿੰਦੇ ਐ। ਸ਼ਰਮ ਹੁੰਦੀ ਹੈ, ਮਿਹਨਤ, ਭੱਜ ਦੌੜ। ਜਿਹੜੇ ਲੋਕ ਕਰੋੜਾਂ ਹੀ ਐਸੇ ਵੀ ਜੀਵਨ ਬਤੀਤ ਕਰ ਰਹੇ ਹਨ ਕਿ ਇਧਰੋਂ ਵੀ ਮਾਇਆ ਆ ਜੇ, ਇਧਰੋਂ ਵੀ ਆ ਜੇ, ਉਸ ਮਾਇਆ ਨੂੰ ਇਕੱਤਰ ਕਰਨ ਦੇ ਵਿੱਚ ਹੀ ਲੱਗੇ ਰਹਿੰਦੇ ਹਨ। ਕਈ ਕੋਟ ਪਰਦੇਸ ਭਰਮਾਏ, ਤੇ ਇਸੇ ਮਾਇਆ ਦੇ ਚੱਕਰ ਵਿੱਚ ਹੀ ਕਰੋੜਾਂ ਲੋਕ, ਕਰੋੜਾਂ ਜੀਵ, ਜਿਵੇਂ ਅੱਜ ਕੱਲ੍ਹ ਦਾ ਚੱਲਣ ਹੈ ਕਿ ਨੌਜਵਾਨ ਬੱਚੇ ਜਿਨ੍ਹਾਂ ਨੂੰ ਆਪਣੇ ਦੇਸ਼ਾਂ ਵਿੱਚ ਗੁਰੂ ਪਿਆਰਿਓ ਨੌਕਰੀਆਂ ਨਹੀਂ ਮਿਲਦੀਆਂ, ਉਹ ਮਾਇਆ ਦੇ ਵਾਸਤੇ, ਨੌਕਰੀਆਂ ਵਾਸਤੇ ਦੂਜੇ ਦੇਸ਼ਾਂ ਨੂੰ ਤੁਰੇ ਜਾ ਰਹੇ ਆ। ਹੁਣ ਇਹਦੀ ਗਿਣਤੀ ਕਰੀਏ ਤਾਂ ਇਹ ਵੀ ਕਰੋੜਾਂ 'ਚ ਹੀ ਹੈ। ਭਾਵ ਕਰੋੜਾਂ ਦੇ ਵਿੱਚ ਲਿਖਣ ਦਾ ਮਤਲਬ ਕਿ ਗੱਲ ਗਿਣਤੀ ਤੋਂ ਬਾਹਰ ਚਲੀ ਗਈ ਹੈ। ਇਹ ਗੱਲ ਹੁਣ ਗਿਣਤੀ 'ਚ ਨਹੀਂ ਰਹੀ ਕਿ ਕਰੋੜਾਂ ਹੀ ਲੋਕ ਮਾਇਆ ਇਕੱਤਰ ਕਰਨ ਤੇ ਲੱਗੇ ਹੋਏ ਆ, ਨਾਮ ਜਪਣ ਦੇ ਵਿੱਚੋਂ ਸਮਾਂ ਖਰਾਬ ਕਰਦੇ ਆ, ਸਮਾਂ ਨਹੀਂ ਲਾਉਂਦੇ, ਉਸ ਪਰਮੇਸ਼ਰ ਦੇ ਨਾਲ ਨਹੀਂ ਜੁੜਦੇ। ਜਿਵੇਂ ਪ੍ਰੀਤਮ ਦਾ ਵਚਨ ਹੈ, ਬੁਰੇ ਕਾਮ ਕੋ ਊਠ ਖਲੋਇਆ, ਨਾਮ ਕੀ ਬੇਲਾ ਪੈ ਪੈ ਸੋਇਆ। ਮਾਇਆ ਦੇ ਪਿੱਛੇ ਬੁੱਢੇ ਪੁੱਠੇ ਸਿੱਧੇ ਕੰਮਾਂ ਦੇ ਵਿੱਚ ਲੱਗੇ ਰਹਿੰਦੇ ਹਨ। ਮਾਇਆ ਆ ਜੇ, ਕਿਸੇ ਪਾਸਿਓਂ ਆ ਜੇ। ਇਹ ਕਲਯੁਗ ਦੇ ਭਿਆਨਕ ਸਮੇਂ ਵਿੱਚ ਸੰਸਾਰ ਦਾ ਪਿਆਰ ਵੀ ਐਸਾ ਹੀ ਆ। ਧਨ ਕਹਿੰਦੀ ਆ, ਇਸਤਰੀ ਕਹਿੰਦੀ ਆ ਕਿ ਤੁਸੀਂ ਪੈਸਾ ਲੈ ਕੇ ਆਓ, ਘਰ ਦਾ ਪਰਿਵਾਰ ਕਹਿੰਦਾ ਹੈ ਕਿ ਤੂੰ ਜਿੱਥੇ ਜਾਣਾ ਉੱਥੋਂ ਪੈਸੇ ਲੈ ਕੇ ਆ, ਜਿਵੇਂ ਮਰਜ਼ੀ ਲੈ ਕੇ ਆ, ਸਾਨੂੰ ਪੈਸੇ ਚਾਹੀਦੇ ਆ। ਔਰ ਇਸ ਤਰ੍ਹਾਂ ਮਨੁੱਖ ਜਿਹੜਾ ਹੈ ਦਿਨ ਰਾਤ ਖਪਦਾ ਰਹਿੰਦਾ ਹੈ ਮਾਇਆ ਇਕੱਠੀ ਕਰਨ ਵਿੱਚ। ਔਰ ਗੁਰੂ ਪਿਆਰਿਓ, ਸੰਸਾਰ ਦਾ ਪਿਆਰ ਹੀ ਕੇਵਲ ਮਾਇਆ ਤੱਕ ਸੀਮਤ ਹੈ। ਜੇ ਮਾਇਆ ਲਿਆਉਂਦਾ ਤੇ ਵਧੀਆ ਲੱਗਦਾ, ਨਹੀਂ ਲਿਆਉਂਦਾ ਤਾਂ ਵਧੀਆ ਨਹੀਂ ਲੱਗਦਾ, ਭੈੜਾ ਲੱਗਦਾ, ਚੰਗਾ ਨਹੀਂ ਲੱਗਦਾ। ਬਸ ਇਸ ਮਾਇਆ ਦੇ ਚੱਕਰ ਵਿੱਚ ਹੀ ਕਰੋੜਾਂ ਲੋਕ ਦੂਜੇ ਦੇਸ਼ਾਂ ਨੂੰ ਭਰਮ ਕਰਨ ਚਲੇ ਗਏ ਹਨ, ਦੂਜੇ ਦੇਸ਼ਾਂ ਵੱਲ ਚਲੇ ਗਏ ਹਨ। ਤਾਂ ਪਾਤਸ਼ਾਹ ਜੀ ਬਖਸ਼ਿਸ਼ ਕਰਦੇ ਹਨ, ਕਈ ਕੋਟ ਪਰਦੇਸ ਭਰਮਾਹੇ, ਜਿਤ ਜਿਤ ਲਾਵੋ ਤਿਤ ਤਿਤ ਲਗਣਾ। ਅਸਲ ਦੇ ਵਿੱਚ ਇਹ ਪਰਮੇਸ਼ਰ ਦੀ ਕਰਤੇ ਦੀ ਖੇਡ ਹੈ। ਇਹਨਾਂ ਜੀਵਾਂ ਨੂੰ ਇਸੇ ਤਰ੍ਹਾਂ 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 ਦੇ ਕੰਮਾਂ ਵਿੱਚ ਲਾਇਆ ਹੋਇਆ, ਜਿਸ ਨੂੰ ਜਿੱਥੇ ਲਾਇਆ ਉੱਥੇ ਲੱਗ ਰਿਹਾ ਹੈ। ਜਿਤ ਜਿਤ ਲਾਵੋ ਤਿਤ ਤਿਤ ਲੱਗਣਾ, ਨਾਨਕ ਕਰਤੇ ਕੀ ਜਾਣੈ ਕਰਤਾ ਰਚਨਾ। ਉਹ ਪਰਮੇਸ਼ਰ ਹੀ ਆਪਣੀ ਰਚਨਾ ਨੂੰ, ਭਾਵ ਸ੍ਰਿਸ਼ਟੀ ਨੂੰ ਆਪ ਜਾਣਦਾ ਕੀ ਤੋਂ ਕੀ ਕਰਾਉਣਾ ਹੈ। ਸਭ ਨੂੰ ਅਲੱਗ-ਅਲੱਗ ਗੁਣ ਬਖਸ਼ੇ ਹਨ, ਅਲੱਗ-ਅਲੱਗ ਤਰ੍ਹਾਂ ਦੇ ਗੁਰੂ ਪਿਆਰਿਓ ਗਿਆਨ ਦਿੱਤਾ ਹੋਇਆ ਹਰੇਕ ਮਨੁੱਖ ਨੂੰ, ਔਰ ਉਸ ਗਿਆਨ ਦੇ ਰਾਹੀਂ ਮਨੁੱਖ ਜਿਹੜਾ ਹੈ ਚੱਲ ਰਿਹਾ ਹੈ। ਇਹ ਪਰਮੇਸ਼ਰ ਦੀ ਖੇਡ ਹੈ, ਆਪਣੀ ਖੇਡ ਨੂੰ ਉਹ ਆਪ ਜਾਣਦਾ ਹੈ। ਕਰਤੇ ਕੀਮਤ ਕਰਤਾ ਜਾਣੈ, ਤੇ ਜਾਂ ਫਿਰ ਕੈ ਜਾਣੈ ਗੁਰਸੂਰਾ, ਉਸ ਦੀ ਗੱਲ ਨੂੰ, ਉਹਦੀ ਕੀਮਤ ਨੂੰ ਗੁਰੂ ਸੂਰਮਾ ਵੀ ਜਾਣਦਾ ਹੈ। ਪਾਤਸ਼ਾਹ ਜੀ ਕਹਿੰਦੇ, ਸੋਈ ਸੋਈ ਸਦਾ ਸੱਚ ਸਾਹਿਬ ਸਾਚਾ ਸਾਚੀ ਨਾਈ, ਹੈ ਭੀ ਹੋਸੀ ਜਾਏ ਨ ਜਾਸੀ ਰਚਨਾ ਜਿਨ ਰਚਾਈ, ਰੰਗੀ ਰੰਗੀ ਭਾਂਤੀ ਕਰ ਕਰ। ਬਿੰਦੀ ਲਾ ਕੇ ਬਣ ਗਿਆ ਰੰਗੀ ਰੰਗੀ ਭਾਂਤੀ। ਬਿੰਦੀ ਲਾਉਣ ਦਾ ਮਤਲਬ ਕਈ ਤਰ੍ਹਾਂ ਦੀ, ਕਈ ਰੰਗਾਂ ਦੀ ਸ੍ਰਿਸ਼ਟੀ ਜੋ ਉਸਨੇ ਬਣਾਈ ਹੈ। ਰੰਗੀ ਰੰਗੀ ਭਾਂਤੀ ਕਰ ਕਰ ਜਿਨਸੀ ਮਾਇਆ ਜਿਨ ਉਪਾਈ, ਕਰ ਕਰ ਵੇਖੈ ਕੀਤਾ ਆਪਣਾ। ਕਰ ਕਰ ਦੇਖੈ ਕੀਤਾ ਆਪਣਾ, ਜਿਉ ਤਿਸ ਦੀ ਵਡਿਆਈ, ਜੋ ਤਿਸ ਭਾਵੈ ਸੋਈ ਕਰਸੀ, ਹੁਕਮ ਨ ਕਰਨਾ ਜਾਈ। ਉਸ ਨੂੰ ਕੋਈ ਹੁਕਮ ਨਹੀਂ ਲਾ ਸਕਦਾ। ਕੌਣ ਆਖੇ ਸਾਹਿਬ ਨੂੰ ਇੰਜ ਨਹੀਂ ਤੇ ਇੰਜ ਕਰ। ਭਾਵ ਉਸ ਤੇ ਕਿਸੇ ਦਾ ਹੁਕਮ ਨਹੀਂ ਚੱਲਦਾ, ਉਹਦਾ ਹੁਕਮ ਸਾਡੇ ਸਭ ਤੇ ਚੱਲਦਾ। ਇਹ ਸੀ ਦੂਸਰੇ ਪਦੇ ਦੀ ਵਿਚਾਰ। ਅੱਗੇ ਤੀਸਰਾ ਪਦਾ ਆਰੰਭ ਹੁੰਦਾ ਹੈ, ਕਈ ਕੋਟ ਸਿੱਧ ਜਤੀ ਜੋਗੀ, ਕਈ ਕੋਟ ਰਾਜੇ ਰਸ ਭੋਗੀ। ਇਹ ਵਿਚਾਰ ਅਗਲੇ ਦੀਵਾਨਾਂ ਵਿੱਚ ਸਰਵਣ ਕਰਾਂਗੇ। ਬੋਲਦਿਆਂ ਅਨੇਕਾਂ ਅੱਖਰ ਵਾਧ ਘਾਟ ਹੋ ਜਾਂਦੇ। ਸਿੱਖ ਸੰਗਤਾਂ ਦੇ ਸਤਿਗੁਰੂ ਬਖਸ਼ਣ ਯੋਗ ਹੈ, ਬਖਸ਼ ਲੈਣਾ ਜੀ। ਸਮਾਪਤੀ ਕਰੀਏ। ਬੁਲਾਓ ਫਤਿਹ, ਪਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ।